ਕਾਂਗਰਸ ਦੇ ਵਿਧਾਇਕ ਪਰਗਟ ਸਿੰਘ ਨੇ ਵਿਧਾਨ ਸਭਾ ਦੇ ਵਿੱਚ ਮੁਹੱਲਾ ਕਲੀਨਿਕ ਅਤੇ ਇਹਨਾਂ ਦੇ ਵਿੱਚ ਕੰਮ ਕਰ ਰਹੇ ਕਰਮਚਾਰੀਆਂ ਦਾ ਮੁੱਦਾ ਚੁੱਕਿਆ ਹੈ। ਉਹਨਾਂ ਨੇ ਸਿਹਤ ਮੰਤਰੀ ਤੋਂ ਸਵਾਲ ਕੀਤਾ ਹੈ ਕਿ ਮੁਹੱਲਾ ਕਲੀਨਿਕ ਦੀ ਸ਼ੁਰੂਆਤ ਕਰਨ ਲਈ ਕਿੰਨੇ ਪ੍ਰਾਇਮਰੀ ਹੈਲਥ ਸੈਂਟਰ ਅਤੇ ਕਮਿਊਨਿਟੀ ਹੈਲਥ ਸੈਂਟਰ ਬੰਦ ਕੀਤੇ ਗਏ ਨੇ? ਮੁਹੱਲਾ ਕਲੀਨਿਕਾਂ ਲਈ ਕੋਈ ਨਵੀਂ ਭਰਤੀ ਨਹੀਂ ਕੀਤੀ ਗਈ। ਇਹ ਸਟਾਫ ਕਿੰਨਾ ਹੈਲਥ ਸੈਂਟਰਾਂ ਦੇ ਵਿੱਚੋਂ ਬਦਲ ਕੇ ਲਗਾਇਆ ਗਿਆ ਹੈ? ਕਾਂਗਰਸ ਦੇ ਵਿਧਾਇਕ ਪਰਗਟ ਸਿੰਘ ਦੇ ਇਹਨਾਂ ਸਵਾਲਾਂ ਦਾ ਜਵਾਬ ਆਮ ਆਦਮੀ ਪਾਰਟੀ ਦੇ ਸਿਹਤ ਮੰਤਰੀ ਬਲਬੀਰ ਸਿੰਘ ਨੇ ਦਿੱਤਾ ਹੈ।
ਸਰਦਾਰ Pargat Singh Puar.
Sir, 1284।
Doctor Balbir Singh, ਮਾਣਯੋਗ ਸਿਹਤ ਤੇ ਪਰਿਵਾਰ ਭਲਾਈ ਮੰਤਰੀ।
ਮਾਨਯੋਗ ਸਪੀਕਰ ਸਾਹਿਬ, ਵੈਸੇ ਸਪਲੀਮੈਂਟਰੀ ਪੁੱਛ ਲਓ ਤਾਂ ਵਧੀਆ ਡਾਇਰੈਕਟਲੀ ਜੀ।
ਹਾਂਜੀ, ਤੁਹਾਡੇ ਕੋਲ ਆ ਗਿਆ ਪੁਆਰ ਸਾਹਿਬ।
ਮੈਨੂੰ ਜਵਾਬ ਤਾਂ ਪਹੁੰਚ ਗਿਆ ਸਰ।
ਸਰ, ਸਪਲੀਮੈਂਟਰੀ ਸਰ, ਬਹੁਤ ਚੰਗੀ ਗੱਲ ਹੈ ਕਿ ਕਿਉਂਕਿ ਕਿਸੇ ਪ੍ਰੋਫੈਸ਼ਨਲ ਦਾ ਕਿਸੇ ਡਿਪਾਰਟਮੈਂਟ ਦਾ ਹੈੱਡ ਹੋਣਾ, ਮਿਨਿਸਟਰ ਹੋਣਾ ਬਹੁਤ ਚੰਗੀ ਗੱਲ ਹੈ। ਮੈਂ ਤਾਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਮੰਤਰੀ ਸਾਹਿਬ ਨੂੰ ਕਿ ਜਿਹੜੇ ਮੁਹੱਲਾ ਕਲੀਨਿਕ ਹੈ, ਉਹਦੇ ਵਿੱਚ ਸਟਾਫ ਕਿੱਥੋਂ ਆਇਆ ਤੇ 1750 ਕਰੋੜ ਰੁਪਈਆ, ਮੇਰਾ ਖਿਆਲ ਹੈ ਕਿ ਜਿੰਨਾ ਕੁ ਮੈਨੂੰ ਸਮਝ ਹੈਗੀ ਆ, NHM ਦਾ ਗਵਰਨਮੈਂਟ ਆਫ ਇੰਡੀਆ ਨੇ ਰਿਲੀਜ਼ ਨਹੀਂ ਕੀਤਾ, ਤੇ ਉਹਦੇ ਪਿੱਛੇ ਕੀ ਕਾਰਨ ਹੈ? ਇਹਦਾ ਸਟਾਫ ਜਿਹੜਾ ਮੁਹੱਲਾ ਕਲੀਨਿਕ ਦਾ, ਕਿਉਂਕਿ ਸਟਾਫ ਤਾਂ ਤੁਸੀਂ ਇਹਦੇ ਲਈ ਕੋਈ, ਕਿਉਂਕਿ ਉਹ ਜਿਹੜਾ ਸਟਾਫ ਆ ਸਿਰਫ ਟਰਾਂਸਫਰ ਹੋਇਆ ਹੈਗਾ। ਔਰ ਮੈਂ ਮੰਤਰੀ ਸਾਹਿਬ, ਵੈਸੇ ਤੁਹਾਡੀ ਜਾਣਕਾਰੀ ਲਈ ਦੱਸ ਦਿੰਨਾ, ਸਾਡੇ ਇੱਕ NRIs ਜਿਹੜੀ ਆ CHC ਚਲਾਉਂਦੇ ਸੀ, ਲੇਕਿਨ ਤੁਸੀਂ ਉੱਥੋਂ ਸਟਾਫ ਬਦਲ ਦਿੱਤਾ ਉਸ ਪਿੰਡ ਦੇ ਵਿੱਚੋਂ, CHC ਚੱਲੀ ਨਹੀਂ ਤੇ ਉਹ ਜਿਹੜੀ ਡਿਸਪੈਂਸਰੀ ਸੀ ਜਿਹੜੇ NRI ਚਲਾਉਂਦੇ ਸੀ, ਉਹ ਬੰਦ ਹੋ ਗਈ ਸੀ। ਇਹਦੇ ਵਿੱਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਰਜਿੰਦਰਾ ਹਸਪੀਟਲ ਦੇ ਵਿੱਚ ਕਈ ਵਾਰੀ ਲੋਕਾਂ ਨੇ ਨਾ ਟੈਲੀਫੋਨ ਆ ਜਿਹੜੀ ਆ ਮੋਬਾਈਲ ਦੀ ਲਾਈਟ ਨਾਲ ਵੀ ਆਪਰੇਸ਼ਨ ਹੁੰਦੇ ਆ। ਇਹੋ ਜੀ ਹਜੇ ਆਪਣੀ ਸਥਿਤੀ ਹੋਈ ਨਹੀਂ। ਤੁਸੀਂ ਚੰਗਾ ਕੰਮ ਕਰ ਰਹੇ ਹੋ, ਮੈਂ ਇਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜਾ ਉਹ ਕਾਰਨ ਹੈਗੇ ਉਹ ਵੀ ਮਾੜਾ ਜਿਹਾ ਦੱਸ ਦਿਓ ਤੁਸੀਂ।
ਮਿਨਿਸਟਰ ਨਾਲ ਹੈਗੀ ਆ ਜੀ ਸਾਡੀ ਮੀਟਿੰਗ ਹੈ ਜੀ ਕੱਲ੍ਹ ਨੂੰ, ਮੈਂ ਆਪਣੇ ਸਟਾਫ ਦੇ ਨਾਲ ਜਾ ਰਿਹਾ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜਿਹੜਾ ਸੈਂਟਰ ਤੇ ਸਟੇਟ ਦੋਨਾਂ ਦੀ ਰਿਸਪੌਂਸਿਬਿਲਟੀ ਹੈ ਜੀ। Health is predominantly a state subject. ਵੀ ਤੁਹਾਡੇ ਉਹ ਕਹਿੰਦੇ ਸਾਰੀ ਬ੍ਰਾਂਡਿੰਗ ਸੈਂਟਰ ਦੀ ਕਰੋ, ਅਸੀਂ ਕਹਿੰਦੇ ਨਹੀਂ, ਕੋ ਬ੍ਰਾਂਡਿੰਗ ਕਰੋ। ਤੁਸੀਂ ਸਹਿਮਤ ਹੋ ਜੀ ਸਾਰੇ ਕੋ ਬ੍ਰਾਂਡਿੰਗ ਹੋਣੀ ਚਾਹੀਦੀ ਹੈ ਸਰ? ਹਾਊਸ should ਸੇ ਕਿ ਹਾਂ ਵੀ ਕੋ ਬ੍ਰਾਂਡਿੰਗ ਹੋਣੀ ਚਾਹੀਦੀ ਹੈ। ਸਟੇਟਸ ਦਾ ਵੀ ਹੱਕ ਹੈ ਜੀ, ਉਹਨਾਂ ਦੀ ਵੀ ਬ੍ਰਾਂਡਿੰਗ ਹੋਵੇ, ਸਾਡੀ ਵੀ ਹੋਵੇ ਨਾਲ ਜੀ, ਦੋਨਾਂ ਦੀ ਕੋ ਬ੍ਰਾਂਡਿੰਗ ਹੋਣੀ ਚਾਹੀਦੀ ਹੈ। ਦੱਸੋ ਜੇ ਮੈਂ ਕੁਝ ਗਲਤ ਕਹਿਣਾ ਤਾਂ ਦੱਸ ਦਿਓ ਜੀ ਮੈਨੂੰ। ਗੱਲ ਸਿਰਫ ਇੰਨੀ ਹੈ ਜੀ, ਅਸੀਂ ਕੋ ਬ੍ਰਾਂਡਿੰਗ ਕਹਿ ਰਹੇ ਹਾਂ, ਉਹ ਕਹਿੰਦੇ ਵੀ ਸਾਡੇ ਵਾਲੀ ਬ੍ਰਾਂਡਿੰਗ ਕਰੋ, ਅਸੀਂ ਕਿਹਾ ਨਹੀਂ।